ਉਹ ਕੱਢ ਦਈਏ ਜਿਹੜੇ ਭੈਣ ਚੋਦ ਨੇ ਨਾਂ ਲਾਇਆ। ਮਚਾਉਂਦੀ ਆ ਕਾਲਜਾ, ਤੇਜ਼ ਆ ਦਾਰੂ। ਲੈ ਮਿੱਠਾ, ਗਿਰੀਆਂ ਖਾ ਲਾ ਫਿਰ।
ਮੈਂ ਤੁਹਾਨੂੰ ਗੱਲ ਸੁਣਾਉਣਾ ਮੈਂ ਇੱਕ।
ਹਾਂ, ਸੁਣਾ ਸੁਣਾ।
ਮੇਰੇ ਦਾਦੇ ਦੀ ਨਾ ਐਡੀ ਵੱਡੀ ਹਵੇਲੀ ਸੀ। 5 ਕਰੋੜ ਇੱਟ ਲੱਗੀ ਸੀ, 10 ਪਿੰਡ ਸਮਾ ਜਾਂਦੇ ਸੀ ਉਸ ਹਵੇਲੀ 'ਚ।
ਅੱਛਾ।
ਖੜ ਜਾ।
ਖੜ ਜਾ। ਤੈਨੂੰ ਮੈਂ ਸੁਣਾਉਣਾ ਗੱਲ ਤੈਨੂੰ।
ਸੁਣਾ ਬਈ, ਸੁਣਾ।
ਮੇਰੇ ਦਾਦੇ ਦਾ ਐਡਾ ਵੱਡਾ ਕੱਦ ਸੀ ਤੇ ਜਦੋਂ ਉਹ ਪਿਸ਼ਾਬ ਕਰਦਾ ਸੀ ਨਾ, ਤੇ ਆਸੇ-ਪਾਸੇ ਪਿੰਡਾਂ ਦੇ ਹੜ੍ਹ ਆ ਜਾਂਦੇ ਸੀ ਉੱਥੇ।
ਮੇਰੇ ਸਾਲੇ ਲੋਕ ਕਿੱਧਰ ਜਾਂਦੇ ਸੀ ਫਿਰ ਓਏ?
ਇਹਨਾਂ ਦੀ ਬੁੜੇ ਵਾਲੀ ਹਵੇਲੀ 'ਚ।
ਖੜ ਜਾ, ਤੂੰ ਮੇਰੇ ਨਾਲੋਂ ਵੱਡਾ ਗੱਪ ਕਿਵੇਂ ਮਾਰ ਸਕਦਾ?
ਗੱਪ ਨਹੀਂ ਬਾਈ, ਇਹ ਸੱਚਾਈ ਆ।
ਖੜ ਜਾ ਤੇਰੀ।
ਕੋਈ ਨੀ।
ਤੈਨੂੰ ਮੈਂ ਸੁਣਾਉਣਾ ਗੱਲ, 1 ਮਿੰਟ ਖੜ ਜਾ ਜਰਾ।
ਪਹਿਲੇ ਤੋੜ ਦੀ ਪੀਤੀ ਆ।
ਮੈਂ ਤੂੰ 1 ਮਿੰਟ ਖੜ ਜਾ। ਵਾਹ। ਦਾਰੂ ਤਾਂ ਦੋ ਭਾਂਤੀ ਆ, ਤਾਂ ਦੂਜੀ ਚ ਲਾਉ।
ਲੈ, ਕੋਈ ਨਹੀਂ। ਸੁੱਕੀ ਪੀਏਗਾ ਬਾਈ ਤੂੰ?
ਮੈਂ ਤੂੰ ਖੜ ਜਾ, ਤੈਨੂੰ ਮੈਂ ਗੱਲ ਹੀ ਇਹੋ ਜਿਹੀ ਸੁਣਾਊ, ਖੜ ਜਾ ਕਰ।
ਕੱਪ ਰੋਕ ਵੱਡੇ ਵੱਡੇ।
ਸਾਡੀ ਹਵੇਲੀ 'ਚ ਨਾ, ਮੇਰੇ ਦਾਦੇ ਨੇ ਮੱਝਾਂ ਵਾਲੀ ਐਡੀ ਵੱਡੀ ਖੁਰਲੀ ਬਣਾਈ ਸੀ।
ਹਾਂ, ਅੱਛਾ।
ਬਠਿੰਡੇ ਤੋਂ ਲੈ ਕੇ ਬਰਨਾਲੇ ਤੱਕ ਜਿਵੇਂ ਰੋਡ ਬਣਿਆ ਹੋਇਆ, ਐਡੀ ਲੰਮੀ ਤਾਂ ਖੁਰਲੀ ਸੀ ਸਾਡੀ ਇਕੱਲੀ ਉਹਦੇ 'ਚ।
ਅੱਛਾ।
ਮੱਝਾਂ ਵਾਲੀ।
ਅੱਛਾ।
ਇਹ ਸਾਲੇ ਫੁੱਦੂ ਦਾਰੂ ਪਿਆਈ। ਐ ਜੋ ਪੀਏ ਜੋ। ਲੰਡੂ ਦਾਰੂ ਪਿਆਈ ਆ।
ਓ ਲੰਡੂ ਨਹੀਂ ਬਾਈ, ਇਹ
ਦਾਰੂ ਇੱਕ ਨੰਬਰ ਹੈ, ਇੱਕ ਨੰਬਰ।
ਇੱਕ ਨੰਬਰ ਕੋਕਾ ਬਾਈ, ਕੋਕਾ।
ਸਿਰਾ, ਸਿਰਾ ਦਾਰੂ ਹੈ।
ਸਿਰਾ ਬਾਈ, ਸਿਰਾ। ਲਵ you ਤੈਨੂੰ।
ਮੀਟ ਹੈਗਾ, ਮੀਟ?
ਮੀਟ ਕਿਹਾ ਸੀ ਜਵਾਕ ਨੂੰ, ਮੈਂ ਕਿਹਾ ਲਿਆਉਣੇ ਆ।
ਵੱਢਿਆ ਹੋਇਆ ਕੁੱਤਾ ਤੈਨੂੰ ਤਾਂ।
ਉਹ ਕਹਿੰਦਾ ਆਪਾਂ ਬੱਕਰਾ ਬਣਾਵਾਂਗੇ। ਮੈਂ ਕਿਹਾ ਚੱਲ ਭਾਈ ਤੇਰੀ ਮਰਜ਼ੀ ਆ।
ਨਹੀਂ, ਕੁੱਤੇ ਦਾ ਮੀਟ ਖਵਾਉਣਾ ਮੈਂ, ਕੁੱਤੇ ਦਾ।
ਪਤਾ ਨਹੀਂ ਭਾਈ, ਕੱਟਾ ਕੁੱਟਾ ਖਾਂਦੇ ਆ।
ਨਾ ਬਈ।
ਤੇ ਲੰਡੂ ਦਾਰੂ ਪਿਆਈ ਜਾਂਦੀ।
ਨਾ ਕੋਕ।
ਦਾਰੂ ਤਾਂ ਮੇਰਾ ਦਾਦਾ ਪੀਂਦਾ ਸੀ। ਐਡੀ ਬੋਤਲ ਸੀਗੀ ਨਾ।
ਹਾਂ।
ਜੇ ਬੁਰਜ ਖਲੀਫੇ ਦੇ ਮੂਹਰੇ ਰੱਖ ਦਿੰਦੇ, ਬੁਰਜ ਖਲੀਫਾ ਵੀ ਐਡਾ ਕੁ ਲੱਗਦਾ ਸੀ।
ਅੱਛਾ।
ਅੱਛਾ ਯਾਰ।
ਬਾਈ, ਉਹ ਦਾਰੂ ਦੀ ਬੋਤਲ ਰੱਖਦੇ ਕਿੱਥੇ ਹੁੰਦੇ ਸੀ ਤੁਸੀਂ?
ਇਹਨਾਂ ਦੀ ਮੱਝ ਦੀ ਖੁਰਨੀ ਚ।
ਤੁਹਾਡੀ ਭਾ-